30 2000 ਮਾਡਲ। ਅੱਜ ਦੀ ਸਾਰੀ ਜਿਹੜੀ ਵੀਡੀਓ ਤੁਹਾਨੂੰ ਵੀਰੇ, ਬਹੁਤ ਭਰਾ ਜਿੰਨੇ ਕਿ ਆਪਣੇ ਨਾਲ ਜੁੜੇ ਆ ਨਾ, ਸਾਰਿਆਂ ਦਾ ਇਹੀ ਹੁੰਦਾ ਵੀ ਕਿਸੇ ਨਾ ਕਿਸੇ ਨੂੰ ਟਰੈਕਟਰ ਦਵਾ ਦਈਏ, ਮਾਤੜ ਸਾਥੀ ਨੂੰ ਕਿਸੇ ਨੂੰ।
2000।
ਅੱਜ ਕੱਲ੍ਹ ਤੁਹਾਨੂੰ ਪਤਾ ਪੈਸਾ ਬਹੁਤ ਔਖਾ ਬਣਦਾ। 2000 ਮਾਡਲ ਟਰੈਕਟਰ ਲੱਭ ਲੱਭ ਕੇ ਟਰੈਕਟਰ ਲਿਆਉਣੇ ਪੈਂਦੇ ਆ, ਜਿਹੜੀ ਸਸਤੀ ਰੇਂਜ ਦਾ ਟਰੈਕਟਰ ਬਾਈ ਰਹਿ ਹੀ ਨਹੀਂ ਗਏ ਹੁਣ ਘੱਟ ਰੇਂਜ ਦੇ। ਵੀਡੀਓ ਕਿੱਥੋਂ ਪਾਈਏ? ਆ ਅੱਜ ਟਰੈਕਟਰ ਆਇਆ ਇੱਕ, ਇਹ ਮਾਡਲ ਕਿਹੜਾ ਵੀਰੇ? 2000?
2000 ਮਾਡਲ ਹੈ ਵੀਰੇ, ਪੰਜਾਬ ਨੰਬਰ ਹੈ।
ਤੇ ਕਿਵੇਂ ਆ ਸਰਵਿਸ ਸਰਵਿਸ ਕਿੰਨਾ ਵਧੀਆ ਹੋਈ ਟਰੈਕਟਰ ਦੀ?
ਸਰਵਿਸ ਸਰਵਿਸ ਓਕੇ ਵੀਰੇ, ਇੰਜਨ ਗੇਅਰ ਦੀ ਤਸੱਲੀ ਹੈ।
ਅੱਛਾ, ਇੰਜਣ ਗੇਅਰ ਦੀ ਤਸੱਲੀ ਹੈ।
ਮਲੇਰਕੋਟਲੇ ਦਾ ਨੰਬਰ ਹੈ।
ਮਲੇਰਕੋਟਲੇ ਦਾ ਨੰਬਰ ਹੈ।
ਹਾਂ ਜੀ।
ਟਾਇਰ ਕਿੰਨੇ ਕਾ? 16 ਦੇ ਟਾਇਰ ਹੈ। ਦੇਖ ਲਓ ਵੀ ਹੁਣ ਤੁਹਾਨੂੰ ਕੰਮ ਜਾਂ ਦਿੰਦੇ ਆ ਹਨਾ, 45 ਪੈਸੇ ਟਾਇਰ ਪੱਕੇ ਆ।
45 ਕੁ ਪੈਸੇ ਨੇ, 45 ਪੈਸੇ ਹੈਗੇ ਨੇ।
ਚਲੋ ਐਂ ਆ ਵੀ ਜਾਂਦੇ ਵੀ ਕਿਤੇ ਨਹੀਂ। ਤੇ ਮੁੱਲ ਬਾੜੀ ਕੀ ਆ ਵੀਰੇ ਇਹਦੀ?
ਇਹਦਾ ਵੀਰੇ ਮੰਗਦੇ 2,25,000 ਰੁਪਈਆ।
ਦੇਣਾ ਕਿੰਨੇ ਦਾ? ਮੰਗ ਤਾਂ ਚਲੋ ਤੁਸੀਂ ਮੰਗੀ ਜਾਓ, ਚੀਜ਼ ਆ ਦੇਖੋ 225 ਮਾਡਲ ਵੀ 2000 ਹੈ, ਹੈ ਵੀ ਸਾਦਾ ਸਟੀਅਰਿੰਗ ਹੈ, ਠੀਕ ਹੈ ਨਾ।
ਹਾਂਜੀ ਹਾਂ, ਇੰਜਨ ਗੇਅਰ ਦੀ ਗਾਰੰਟੀ ਹੈ ਬਾਈ।
ਦਵਾਂਗੇ ਕਿੰਨੇ ਦਾ? ਦੇਣ ਲੈਣ ਵਾਲਾ ਕੰਮ
ਦੇਣ ਲੈਣ ਵਾਲਾ ਵੀਰੇ 2.15 ਦਾ ਛੱਡ ਦਾਂਗੇ।
ਹੈ। 2.15 ਦਾ ਕਹਿੰਦਾ ਬਾਈ ਛੱਡ ਦਾਂਗੇ। ਬਾਕੀ ਫਿਰ ਆ ਕੇ ਨਾ ਇੰਜਣ ਗੇਅਰ ਦੀ ਤਸੱਲੀ ਬਾਈ, ਗੱਲ ਝੂਠ ਨਹੀਂ ਕਹਿੰਦੇ, ਜ਼ਿਮੀਂਦਾਰ ਬੰਦੇ ਆ। ਇੱਥੇ ਪਟਿਆਲੇ ਇਹਨਾਂ ਦੀ ਵੀ ਦੁਕਾਨ ਆ, ਦੁਕਾਨ ਨੰਬਰ ਵੀ ਦੱਸਾਂਗੇ ਤੁਹਾਨੂੰ ਵੀਡੀਓ ਦੇ ਵਿੱਚ ਤੇ ਮੋਬਾਈਲ ਨੰਬਰ ਵੀ ਦੱਸਾਂਗੇ। ਪਹਿਲਾਂ ਟਰੈਕਟਰ ਸਾਰੇ ਤੁਹਾਨੂੰ ਦਿਖਾ ਦਈਏ। ਪਹਿਲਾਂ ਟਰੈਕਟਰ ਪਰਲੇ ਪਾਸੇ ਜਾ ਕੇ ਦਿਖਾਵਾਂ ਤੁਹਾਨੂੰ ਸਾਰਾ। ਬੰਪਰ ਲੱਗਾ, ਟਾਇਰ ਅਗਲੇ ਚੰਗੇ ਆ, ਵਧੀਆ ਟਾਇਰ ਨੇ ਅਗਲੇ ਹੈ, ਤੇ ਅਗਲੇ MRF ਦੇ ਟਾਇਰ ਆ, ਪਿਛਲੇ ਵੀ MRF ਦੇ ਆ।
ਅਗਲੇ MRF ਦੇ ਨੇ, ਪਿਛਲੇ ਵੀ MRF ਨੇ।
ਤੇ ਆਹ ਮਰਗਾਟ ਛਤਰੀ ਬੰਪਰ ਲੱਗਿਆ। ਇਹ ਕਿਸੇ ਨੇ ਹਾਲੈਂਡ ਦੇਖਣਾ ਹੋਵੇ 36 30 ਤੇ ਇਹ ਦੇਖ ਲੈ। ਇਹ ਤੋਂ ਬਾਅਦ ਹੋਰ ਕਿਹੜਾ ਦਿਖਾਈਏ ਭਰਾ? ਇਹ ਤੋਂ ਬਾਅਦ ਏਸ ਆ ਵੀਰੇ।
ਏਸੀ ਹੈ ਵੀਰੇ,
ਏਸ ਇਹ ਕਿਹੜਾ ਮਾਡਲ ਆ ਵੀਰ?
11 ਮਾਡਲ ਹੈ ਵੀਰੇ।
11 ਮਾਡਲ ਤੇ ਇਹ ਸੰਧ ਦਾ ਨੰਬਰ, ਹਰਿਆਣੇ ਦਾ ਸੰਧ ਦਾ ਨੰਬਰ ਆ ਵੀਰ।
ਸੰਧ ਦਾ ਨੰਬਰ ਹੈ ਹਰਿਆਣਾ ਦਾ। ਹਾਂ, ਲੋਨ ਕਲੀਅਰ ਹੈ, 27 ਤੱਕ ਪਾਸ ਹੈ।
ਟਾਇਰ ਇਹਦੇ ਚੰਗੇ ਆ ਟਰੈਕਟਰ ਦੇ, ਲੋਨ ਕਲੀਅਰ 27 ਤੱਕ ਪਾਸ। ਇਹ ਵੀ ਬੜਾ ਫਾਇਦਾ ਜਿਹਨੇ ਬਾਈ ਲੈਣਾ। ਪਿਛਲੇ ਰਬੜ ਵਾਲੇ ਟਾਇਰ ਆ, 14 ਦੇ ਟਾਇਰ, ਚੰਗੀ ਰਬੜ ਚੜੀ ਹੋਈ ਆ ਖੈਰ ਹਨਾ।
ਹਾਂਜੀ ਹਾਂ, ਪੱਕੀ ਰਬੜ ਹੈ,
ਤੇ ਬਾਕੀ ਬ੍ਰੇਕਾਂ ਸੁੱਕੀਆਂ ਤੇ ਡਬਲ ਕਲੱਚ ਹੈ, ਡਬਲ ਕਲੱਚ ਆ।
ਡਬਲ ਕਲੱਚ ਹੈ, ਡਬਲ ਕਲੱਚ ਹੈ, 450।
ਚਲੋ ਇਹ ਬੜਾ ਫਾਇਦਾ। ਏਸ ਵਾਲਾ ਇੰਜਣ ਜਿਨ੍ਹਾਂ ਦਾ, ਇਹਨਾਂ ਦਾ ਆਪਦਾ ਆਇਆ ਸੀ ਇੰਜਣ ਜਿਹੜਾ ਏਸੀ ਵਾਲਿਆਂ ਦਾ, ਇਹਦਾ ਖਰਚਾ ਨਹੀਂ ਹੈਗਾ ਬਾਈ। ਇਹਦੀ ਸਿਫਤ ਕਰਦੇ ਆ ਲੋਕ ਜਿਨ੍ਹਾਂ ਕੋਲ ਹੈਗੇ ਆ। ਏਸੀ 450 ਸੰਧ ਨੰਬਰ। ਇਹ ਕਿੰਨੇ ਦਾ ਦੇਣਾ ਵੀਰ ਵੱਡੇ ਭਾਈ? ਹੈਂ,
ਇਹ ਵੀਰੇ ਇਹਦਾ ਰੇਟ ਤੇ
ਮੰਗੀ ਪੂਰੇ ਪੂਰੇ ਜੇ ਪੈਸੇ। ਲੋਕ ਅੱਜ ਕੱਲ੍ਹ ਬੜੇ ਤੰਗ ਆ ਤੇ ਜਾਇਜ਼ ਪੈਸੇ ਦੇਣ ਵਾਲੇ ਜਮਾ ਜਾਇਜ਼। ਦੇਖ ਤੈਨੂੰ ਜ਼ਿਆਦੇ
2 ਲੱਖ ਰੁਪਇਆ, 1.90 ਦਾ ਛੱਡ ਦਾਂਗੇ
2 ਲੱਖ ਰੁਪਈਆ ਕਹਿੰਦਾ ਬਾਈ ਮੰਗ ਆ, ਛੱਡਣ ਵਾਲੇ ਪੈਸੇ 1.90 ਆ। ਤੇ ਬਾਈ ਹੋਰ ਦੇਖੋ ਆ ਕੇ, ਚਲੋ ਮਾਣ ਤਾਣ ਅਗਲਾ ਕਰ ਦਿੰਦਾ। ਦੁਕਾਨਦਾਰ ਵੀ ਇਸ ਟਾਈਮ ਮੰਦੇ 'ਚ ਬੈਠਾ ਤੇ ਦੇਣ ਨੂੰ ਤਿਆਰ ਆ। ਕੋਈ ਅੱਜ ਕੱਲ੍ਹ ਟਪਾਰ ਵਾਲੇ ਪੈਸੇ ਮੇਰੇ ਹਿਸਾਬ ਨਾਲ ਤਾਂ ਸਹੀ ਬੰਦਾ ਕੋਈ ਨਹੀਂ ਮੰਗਦਾ। ਅੱਜ ਕੱਲ੍ਹ ਹਰ ਬੰਦੇ ਨੂੰ ਤੁਹਾਨੂੰ ਪਤਾ ਦੁਕਾਨਦਾਰ ਨੂੰ ਵੀ ਖਰਚੇ ਆ ਦੇਣੇ ਆ।
ਵੀਰੇ। ਬਾਹ ਕੇ ਲੈ ਜੇ ਟਰੈਕਟਰ, ਇੰਜਨ ਗੇਅਰ।
ਹੈਂ, ਵਾਹ ਕੇ ਲੈ ਜੇ ਬੰਦਾ, ਬਾਈ ਕਹਿੰਦਾ ਵਾਹ ਕੇ ਲੈ ਜੇ, ਇੰਜਣ ਗੇਅਰ ਦੀ ਤਸੱਲੀ।
ਹਾਂਜੀ ਹਾਂ,
ਇਹ ਤੋਂ ਬਾਅਦ ਕੋਈ ਹੋਰ
ਔਰ ਵੀਰੇ ਫੋਰਡ ਹੈ, 95 ਮਾਡਲ।
ਫੋਰਡ 95 ਮਾਡਲ।
ਹਾਂਜੀ।
ਹੋਰ ਵੀ ਰਵੀ ਸੇਠ?
ਉਹ ਕੀ ਹਾਲ ਹੈ ਬਾਬੇ?
ਮੇਰਾ ਬਹੁਤ ਪੁਰਾਣਾ ਬੰਦਾ, ਮੇਰਾ ਦੋਸਤ। ਤੇ ਵਧੀਆ ਵੀਰ, ਵਧੀਆ। ਇਹ ਵੀਰ ਹੈਗਾ 3600 ਮਾਡਲ ਵੀਰ।
95 ਮਾਡਲ ਹੈ ਵੀਰੇ।
ਹਾਂ।
ਭੇਵਾ ਨੰਬਰ ਹੈ, ਪਟਿਆਲੇ ਨਾਮ ਹੋਇਆ।
ਭੇਵਾ ਨੰਬਰ, ਪਟਿਆਲੇ ਨਾਂ ਹੋਇਆ।
ਹਾਂ, ਇੰਜਣ ਗੇਅਰ ਦੀ ਇਹਦੀ ਵੀ ਤਸੱਲੀ ਫੁੱਲ ਬਾਈ।
ਭੇਵੇ ਦਾ ਨੰਬਰ ਉਹ ਨਿਕਲਿਆ ਨਵਾਂ ਜਦੋਂ ਹੋਊਗਾ, ਭੇਵੇ ਦਾ ਨਿਕਲਿਆ ਹੋਊਗਾ।
ਪਟਿਆਲੇ ਨਾਮ।
ਪਟਿਆਲੇ ਨਾਂ ਹੋਇਆ ਪਿਆ ਇਸ ਟਾਈਮ ਹੈ।
ਜਿਹਦੇ ਨਾਮ
ਤੇ ਗਾਂਹ ਕਰਾਉਣਾ ਹੋਇਆ ਤੇ ਚਾ ਹੋ ਜਾਊਗਾ ਹੁਣ ਗਾਂਹ?
ਨਹੀਂ, ਨਾਮ ਨਹੀਂ ਹੁੰਦਾ ਵੀਰੇ।
ਗਾਂਹ ਹੁਣ ਪਤਾ ਕੀ ਆ, ਮਾਡਲ ਪੁਰਾਣਾ ਹੋ ਗਿਆ ਨਾ ਹੁਣ ਗਾਂਹ।
ਪਰ ਪ੍ਰੂਫ ਬੰਦੇ ਦੇ ਸਾਰੇ ਨਾਲ ਨੇ।
ਪ੍ਰੂਫ ਪ੍ਰਾਫ ਬਾਈ ਜੇ ਕੋਈ ਲੋੜ ਹੋਣ ਸਾਰੇ ਨਾਲ ਆ। ਇੰਜਣ ਗੇਅਰ ਕਿਵੇਂ ਆ?
ਇੰਜਣ ਗੇਅਰ ਫੁੱਲ ਟਾਈਟ ਹੈ ਬਾਈ।
ਛਤਰੀ ਦੂਈ ਬੰਦੇ ਦੇ ਫਾਈਬਰ ਵਾਲੀ ਲਵਾਈ ਹੋਈ ਹੈ ਨਾ, ਫਾਈਬਰ ਵਾਲੀ ਛਤਰੀ ਲੱਗੀ ਹੋਈ ਆ। ਟਾਇਰ ਵੀ ਚਲੋ ਕੰਮ ਦਿੰਦੇ ਆ। ਕਿੰਨੇ ਦਾ ਦੇਣਾ ਟਰੈਕਟਰ?
ਇਹ ਵੀਰੇ ਮੰਗਦੇ ਤੇ 1.30 ਆ।
ਹਾਂ।
ਦੇਣ ਲੈਣ ਵਾਲਾ ਗੱਲ।
ਹਾਂ, ਐ ਦੇਣ ਲੈਣ ਵਾਲਾ।
20 ਦਾ ਛੱਡ ਦਾਂਗੇ।
ਹੋਰ ਥੋੜਾ ਜਿਹਾ ਥੱਲੇ ਆ। ਟਰੈਕਟਰ ਫੋਰਡ ਆ, ਪਤਾ ਕੀ ਹੈ ਜਾ ਕੇ
ਮੈਂ ਤਾਂ ਜਾਇਜ਼ ਕਹੀ ਗੱਲ ਬਾਹ ਕੇ ਲੈ ਜੀ ਟਰੈਕਟਰ ਨੂੰ, 7 ਫੁੱਟਾ ਰੋਟਾਵੇਟਰ ਤੇ ਗਰੰਟੀ ਨਾਲ ਐਂ ਖਿੱਚੇਗਾ।
ਅੱਛਾ, 7 ਫੁੱਟਾ ਖਿੱਚ ਲੂ ਟਰੈਕਟਰ?
ਹਾਂਜੀ ਹਾਂ, ਹੱਸ ਕੇ ਖਿੱਚਦਾ ਰਿਹਾ।
ਸਿੰਗਲ ਕਲੱਚ ਆ, ਦੇਖ ਲੈ ਕਿਤੇ ਦੁਬਾਰਾ। ਸਿੰਗਲ ਅੱਛਾ, ਤੇ ਇਹ ਤੋਂ ਬਾਅਦ ਆ ਹੋਰ ਟਾਇਰ ਕਿਵੇਂ, ਮਗਰਲੇ ਟਾਇਰ ਕਿਵੇਂ ਆ?
ਭਰਾ ਮੇਰਾ ਖਿੱਚੇਗਾ, ਗਰੰਟੀ ਹੈ। ਮਗਰਲੇ ਇਹਦੇ ਪਲਾਈ ਦੇ ਅੱਧੇ ਨੇ ਵੀਰੇ।
ਅੱਛਾ, ਪਲਾਸਟਿਕ ਵਾਲੇ ਵੇਟ 'ਚ ਵੀ ਲੱਗੇ ਆ ਨਾ?
ਹਾਂ ਹਾਂ, ਅਗਲੇ ਜੇਕੇ
ਫਾਈਬਰ ਵੇਟ 'ਚ ਵੀ ਲਵਾਏ ਹੋਏ ਆ ਕਿਸੇ ਦੇ।
ਅਗਲੇ ਜੇਕੇ ਦੇ ਨੇ ਯਾਰ, ਪੂਰਾ ਸ਼ੌਂਕ ਨਾਲ ਰੱਖਿਆ ਮੁੰਡੇ ਨੇ।
ਤੇ ਮਰਗਾੜ ਮਰਗੂੜ ਸਾਫ ਆ ਕਿਸੇ ਨੇ ਸ਼ੌਂਕ ਸ਼ਾਕ। ਅੱਛਾ, ਹੁੱਕ ਵੀ ਚੱਲਵੀਂ ਲੱਗੀ ਹੋਈ ਆ, ਦੇਖ ਦਿਖਾ ਦਿੰਦਾ ਤੈਨੂੰ।
ਚੱਲਵੀਂ ਓਕੇ ਬਾਈ।
ਹੁੱਕ ਵੀ ਦੂਜੀ ਚੱਲਵੀਂ ਲੱਗੀ ਹੋਈ ਆ, ਬ੍ਰੇਕਾਂ ਉਹੀ ਫੋਰਡ ਵਾਲੀਆਂ ਹੀ ਆ ਤੇ ਹੁੱਕ ਚੱਲਵੀਂ ਲੱਗੀ ਆ। ਇੰਜਣ ਗੇਅਰ ਕਹਿੰਦਾ ਬਾਈ ਆਪਦਾ ਵਾਹ ਲਿਓ। ਮਰਗਾੜ ਮਰਗੂ ਅਗਲਾ ਖੜਾ ਬੰਪਰ ਲੱਗਾ, ਲਾਈਟਾਂ ਬੰਪਰ ਤੇ ਵੀ ਲੱਗੀਆਂ। ਆ ਲਓ, ਤੁਹਾਨੂੰ ਆਹ ਪਾਸਾ ਵੀ ਨਿਗਾਹ ਮਰਾ ਦਈਏ। ਤੇ ਠੀਕ ਆ ਰੇਟ ਦੇ ਹਿਸਾਬ ਨਾਲ ਟਰੈਕਟਰ। ਬਾਕੀ ਚਲੋ ਆਓ ਤੁਹਾਨੂੰ ਹੋਰ। ਆਹ 855 ਕਿਹੜਾ ਮਾਡਲ ਆ ਵੀਰ?
ਇਹ 99 ਮਾਡਲ ਹੈ ਵੀਰੇ।
ਅੱਛਾ, 99।
ਹਾਂਜੀ।
ਇਹ ਨੰਬਰ ਕਿੱਥੋਂ ਦਾ?
ਨੰਬਰ ਇਹਦਾ ਚੰਡੀਗੜ੍ਹ ਦਾ।
ਅੱਛਾ।
ਹਾਂਜੀ, ਇੰਜਣ ਗੇਅਰ ਦੀ ਇਹਦੀ ਵੀ ਹਾਂ, ਇਹ ਬਾਹਰ ਪੰਪ, ਡਬਲ ਕਲੱਚ 540 ਚੱਕਰ।
ਪੰਪ ਬਾਹਰ ਵਾਲਾ ਹੀ ਆ ਗਿਆ ਤਾਂ? ਬਾਹਰ ਪੰਪ, ਡਬਲ ਕਲੱਚ, 540 ਚੱਕਰ। ਤੇ ਹੁਣ ਇਸ ਟਾਈਮ ਮੌਜੂਦ ਕਿੱਥੇ ਦੇ ਨੰਬਰ ਤੇ, ਕਿਹਦੇ ਨਾਂ ਤੇ ਆ?
ਚੰਡੀਗੜ੍ਹ ਦੇ ਵੀਰੇ, ਫਸਟ ਪਾਰਟੀ ਦੇ ਨਾਂ ਤੇ।
ਅੱਛਾ, ਫਸਟ ਪਾਰਟੀ ਦੇ ਨਾਂ ਤੇ ਹੀ ਹੈ।
ਹਾਂ, ਸਾਰੇ ਪ੍ਰੂਫ ਆਈਡੀਆਂ ਨਾਲ ਨੇ।
ਤੇ ਇਹ ਦੇਣ ਲੈਣ ਕਿੰਨਾ ਕੁ ਇਹਦਾ?
ਇਹਦਾ ਮੰਗਦੇ ਤੇ ਵੀਰੇ 1.90 ਆ।
ਅੱਛਾ।
80 ਦਾ ਛੱਡ ਦਿਆਂਗੇ।
1.80 ਦਾ ਬਾਈ। ਟਾਇਰ ਇਹਦੇ ਦੇਖ ਲਓ ਅਗਲੇ ਤੁਸੀਂ ਆ ਲਓ, ਤੇ 6 16 ਦੇ ਅਗਲੇ ਟਾਇਰ ਆ MRF ਦੇ।
ਪਿਛਲੇ 13 ਦੇ ਨੇ।
ਪਿਛਲੇ ਦੇ 13 ਦੇ ਟਾਇਰ ਆ। ਤੇ ਰੰਗਾਂ ਦੇ ਰਿੰਮਾਂ ਤੇ ਰੰਗ ਰੁੰਗ ਮੈਂ ਖਿਆਲ ਨਾਲ ਦਾ ਹੀ ਆ ਸਾਰਾ। ਮਰਗਾਟ ਹੈ, ਮਰਗਾਟ ਨਾਲ ਦੇ ਆ ਹਨਾ?
ਵੀਰੇ ਟਰੈਕਟਰ 'ਚ ਨਹੀਂ ਕਮੀ ਹੈ। ਹਾਂਜੀ ਹਾਂ, ਓਰੀਜਨਲ ਨੇ।
ਮਰਗਾਟ ਨਾਲ ਦੇ ਇਹਦੇ ਇਸ ਮਾਡਲ ਦੇ ਮਰਗਾਟ ਵੈਸੇ ਬਹੁਤ ਘੱਟ ਮਿਲਦੇ, ਸਾਫ ਮਰਗਾਟ ਨਾਲ ਦੇ ਆ। ਲਿੰਕਾ ਜੈਕ ਡਰਾਵਰ ਡੰਡਾ ਪੂਰਾ। ਤੇ ਇਹ ਵੀ ਬਾਈ ਇਹਨਾਂ ਦੀ ਦੁਕਾਨ ਤੇ ਹੀ ਆ। ਦੁਕਾਨ ਨੰਬਰ ਕਿੰਨੀ ਤੁਹਾਡੀ?
148 ਨੰਬਰ ਦੁਕਾਨ ਹੈ।
148 ਨੰਬਰ ਦੁਕਾਨ ਆ। ਫੋਨ ਨੰਬਰ ਦੱਸ ਦੇ ਮੇਰਾ ਵੀਰ।
97792 00704।
ਹਾਂ। ਇਹ ਨੰਬਰ ਤੇ ਇਹ ਟਰੈਕਟਰਾਂ ਦਾ ਕੋਈ ਪਤਾ ਕਰਨਾ ਹੋਵੇ ਤਾਂ ਬਾਈ ਤੁਸੀਂ ਪਤਾ ਕਰ ਲਿਓ। ਆ 265।
ਇਹ 92 ਮਾਡਲ ਹੈ ਵੀਰੇ, ਰੰਗ ਦੇਖ 92 ਮਾਡਲ ਦਾ।
ਅੱਛਾ, ਉਹੀ ਤਾਂ ਗੱਲ ਆ ਯਾਰ, ਟਰੈਕਟਰ ਜਿਵੇਂ ਪਿਆ ਉੱਪਰੋਂ ਨਾਲ ਦਾ ਹੀ ਹੈ ਨਾ ਰੰਗ ਸਾਰਾ?
ਮੈਂ ਕਹਿੰਦਾ ਟਰੈਕਟਰ ਖੜਦੇ ਅੰਦਰ ਰਿਹਾ, ਆਪਣੇ ਕੋਲ ਆ ਕੇ ਬਾਹਰ ਖੜਿਆ ਬਾਈ, ਫਸਟ ਪਾਰਟੀ ਦਾ, ਭੇਵਾ ਨੰਬਰ ਹੈ।
ਟਾਇਰ ਅਗਲੇ ਵੀ ਚੰਗੇ ਹੈ ਨਾ?
MRF ਦੇ।
ਹਾਂ, ਟਾਇਰ ਅਗਲੇ ਵੀ ਚੰਗੇ ਆ ਤੇ ਪਿਛਲੇ ਵੀ ਚੰਗੇ ਆ, ਟਰੈਕਟਰ ਹਾਂ ਨਵੇਂ ਅੱਛਾ, ਮਾਲਕ ਦੇ ਪਾਏ ਹੋਏ ਆ।
ਪਿਛਲੇ ਵੀ ਚੰਗੇ ਨੇ ਬਾਈ। ਪਿਛਲੇ ਵੀ ਗਾਰੰਟੀ ਵਾਲੇ ਟਾਇਰ ਨੇ, ਮਾਲਕ ਨੇ ਪਵਾਏ ਨੇ।
ਹੈਂ, ਰਿਮਾਂ ਤੇ ਵੀ ਰੰਗ ਰੁੰਗ ਵਧੀਆ ਖੜਾ ਟਰੈਕਟਰ।
ਹਾਂਜੀ ਹਾਂ। ਸਰਵਿਸ ਸਰਵਿਸ ਇਹਦੀ ਤਾਜੀ ਹੋਈ, ਮਗਲੈਲ ਮਗਲੂਲ ਬਦਲਿਆ ਹੋਇਆ ਮਾਲਕ ਨੇ।
ਹਾਂ, ਇਹ ਹੁਣ ਨੰਬਰ ਕਿੱਥੋਂ ਦਾ ਸੀ ਤੇ ਕਿੱਥੇ?
ਇਹ ਭੇਵਾ ਨੰਬਰ ਹੈ ਵੀਰੇ, ਭੇਵੇ ਨਾਂ ਹੈ ਦੁਬਾਰਾ।
ਅੱਛਾ, ਦੁਬਾਰਾ ਭੇਵੇ ਨੇ। ਮਰਗਾੜ ਮਰਗੂੜ ਵੀ ਬਾਈ ਨਾਲ ਦੇ ਉਹੀ ਫਿਕਸ ਹੁੱਕ ਜਿਹੜੀ ਜਿਹੜੀ ਨਾਲ ਫਿਕਸ ਹੁੱਕ ਆਉਂਦੀ ਸੀ ਉਹੀ ਲੱਗੀ ਹੈ ਨਾਲ ਦੀ।
ਸਾਰਾ ਕੁਝ ਨਾਲ ਦਾ ਬਾਈ, ਉਹੀ ਹੈ ਬਾਈ।
ਤੇ ਇਹ ਵੀਰੇ ਕਿੰਨੇ ਦਾ ਦੇਣਾ?
ਇਹਦਾ ਰੇਟ ਤੇ ਵੀਰੇ 1,30,000 ਰੁਪਈਆ।
ਹਾਂ, ਤੇ ਹੁਣ ਤੂੜੀਆਂ ਤਾੜੀਆਂ ਵਾਲੇ ਮੰਗਦੇ ਆ ਗਾਂਹ, ਹੁਣ ਤੈਨੂੰ ਪਤਾ ਰੀਪਰ ਦਾ ਸੀਜ਼ਨ ਆ, ਹਰ ਬੰਦਾ ਮੰਗਦਾ ਵੀ ਚਲੋ ਟਰਾਲੀਆਂ ਟਰੋਲੀਆਂ।
ਹਾਂ ਜੀ, ਸਵਾ ਦਾ ਛੱਡ ਦਾਂਗੇ,
ਸਵਾ ਦਾ 1.25 ਦਾ, ਕਹਿਣ ਦਾ ਮਤਲਬ 1.25 ਦਾ। ਬੈਟਰੀ ਸੈਲਫ ਸਟਾਰਟ ਦਵੋਗੇ?
ਸੈਲਫ ਸਟਾਰਟ ਮਿਲੇਗਾ ਵੀਰੇ,
ਇਹ ਜਿੰਨੇ ਟਰੈਕਟਰ ਦੱਸੇ ਸਾਰਿਆਂ ਨਾਲ ਬੈਟਰੀ ਹੈਗੀ ਆ?
ਸੈਲਫ ਸਟਾਰਟ ਮਿਲਣਗੇ ਸਾਰੇ।
ਸਾਰੇ ਦੀਆਂ ਸੈਲਫ ਸਟਾਰਟ ਬੈਟਰੀਆਂ ਮਿਲਣਗੀਆਂ ਬਾਈ। ਤੇ ਹੋਰ ਕਿਹੜਾ ਫਿਰ ਆ 24 ਕਿਵੇਂ?
ਆ 24 ਹੈ ਵੀਰੇ, 93 ਮਾਡਲ, Ambala number, first party, tractor ਦੀ ਕੰਡੀਸ਼ਨ ਦੇਖ।
ਅੱਛਾ, 93 ਮਾਡਲ, ਫਸਟ ਪਾਰਟੀ, 24 ਤਾਂ ਹੁਣ ਦੇਖਣੋਂ ਵੀ ਲੱਭ ਗਏ ਲੰਘ ਗਏ। ਐਫ ਆ ਵੀਰੇ, ਆ ਦੇਖੋ ਐਫ ਦਾ ਜਿਹੜਾ ਰੀਨਲ ਮਾਰਕ ਆ, ਇੱਕ ਇੱਥੇ ਆ, ਇੱਕ ਬਾਅਦ ਚੋਂ ਇੱਥੇ ਵੀ ਆਉਂਦਾ ਹੁੰਦਾ ਸੀ ਨਾ।
ਐਫ ਹੀ ਵੀਰੇ। ਇਹ ਜਿਹੜੇ ਸ਼ੁਰੂ ਚ ਆਏ ਨੇ ਉਹ ਨੇ।
ਇਹ ਜਿਹੜੇ ਸ਼ੁਰੂ ਚ ਐਫ ਆਏ ਆ, ਦੇਖੋ ਮਾਰਕ ਆ, ਦੇਖੋ ਇਹ ਕੱਟ ਕੇ ਪੂਰਾ ਪੂਰਾ ਕੰਪਨੀ ਨੇ ਐਫ ਰਿਵਟਾਂ ਦੇ ਵਿੱਚ। ਤੇ ਇਹ ਨੰਬਰ ਕਿੱਥੋਂ ਦਾ ਵੀਰੇ?
ਅੰਬਾਲਾ ਨੰਬਰ ਹੈ ਵੀਰੇ, ਫਸਟ ਪਾਰਟੀ ਦਾ ਇਹ ਵੀ।
ਅੱਛਾ, ਅੰਬਾਲਾ ਨੰਬਰ, ਫਸਟ ਪਾਰਟੀ। ਤੇ ਇਹ ਕਿਵੇਂ ਇੰਜਣ ਗੇਅਰ ਕਿਵੇਂ ਟਰੈਕਟਰ ਦਾ?
ਇੰਜਨ ਗੇਅਰ ਕਾਰ ਵਾਂਗੂ ਚਲਾ ਲਿਆ ਬਾਈ ਇਹਨੂੰ, ਜਿਵੇਂ ਕਾਰ ਚੱਲਦੀ।
ਅੱਛਾ ਬਾਈ, ਚਲੋ ਐਂ ਹੀ ਆ, ਦੇਖੋ ਇਹ ਲੈਣਾ ਹੁੰਦੇ ਆ ਇਹ ਟਰੈਕਟਰ, ਹਾਂ ਸਾਰੇ ਮਾਤੜ ਸਾਥੀ ਨੇ ਲੈਣੇ ਆ, ਪੂਰਾ ਸੂਰਾ ਅਗਲਾ ਪਹਿਲਾਂ ਹੁੰਦਾ ਆ।
ਮਗਰਾੜ ਮਗਰੋੜ ਨਾਲ ਦੇ ਨੇ ਸਾਰਾ ਕੁਝ ਬਾਈ।
ਸਟੀਅਰਿੰਗ ਵੀ ਵਧੀਆ ਰਾਣੇ ਵਾਲਾ ਲੱਗਾ ਹੋਇਆ, ਨਹੀਂ ਤਾਂ ਕਈ ਵਾਰ ਸਟੀਅਰਿੰਗ ਦੂਜੇ ਹੋਣ ਨਾ ਤੇ ਭਾਰੇ ਬੜੇ ਚੱਲਦੇ ਆ। ਸਟੀਅਰਿੰਗ ਵੀ ਵਧੀਆ, ਥੱਲੇ ਸਲੈਂਸਰ ਵਾਲਾ। ਇਹ ਇਹਨਾਂ ਟਰੈਕਟਰਾਂ ਦੇ ਪੈਸਾ ਨਾ ਲੱਗ ਜੇ ਕਿਸੇ ਦਾ, ਮੈਨੂੰ ਤੇ ਇਹ ਡਰ ਰਹਿੰਦਾ ਵੀ ਯਾਰ ਅਗਲਾ ਕੋਈ ਧੋਖਾ ਨਾ ਖਾ ਜੇ, ਕਿਸੇ ਨਾਲ ਧੋਖਾ ਨਾ ਹੋ ਜੇ, ਲਾਂਭਾ ਨਾ ਆ ਜੇ।
ਵੀਰੇ ਪੈਸਾ ਨਹੀਂ, ਲਾਂਭਾ ਨਹੀਂ ਆਏਗਾ।
ਮਾਤੜ ਪਹਿਲਾਂ ਹੀ ਪੈਸੇ ਪੂਸੇ ਇਕੱਠੇ ਕਰਕੇ ਲਿਆਉਂਦਾ ਅਗਲਾ ਫੜ ਤੜ ਕੇ, ਕਿਸੇ ਕੋ ਬਾਅਦ ਚੋਂ ਸਰਵਿਸ ਜੋਗੇ ਵੀ ਨਹੀਂ ਰਹਿ ਜਾਂਦੇ ਹੁੰਦੇ ਕਈ ਵਾਰ।
ਮਗਰਾੜ ਮਗਰੋੜ ਨਾਲ ਦੇ ਨੇ ਅਜੇ ਤੱਕ।
ਅਗਲਾ ਜਿੰਨੇ ਕੁ ਹੁੰਦੇ ਖੁੰਝਾਂ ਖਾਜਾਂ ਚੋਂ ਕੱਢ ਕੇ ਟਰੈਕਟਰ ਜੋਗੇ ਇਕੱਠੇ ਕਰਦਾ, ਤੇ ਅਗਲੇ ਨੇ ਕਮਾਉਣਾ ਤਾਂ ਕੀ ਆ।
ਆ ਦੇ
ਤੇ ਇਹ ਹੁਣ ਮੇਰਾ ਵੀਰ ਹੁਣ ਵੀ ਹਰਿਆਣਾ ਨੰਬਰ ਆ ਨਾ?
ਅੰਬਾਲਾ ਨੰਬਰ ਵੀਰੇ, ਇੱਕੋ ਬੰਦੇ ਦੇ ਨਾਂ।
ਇੱਕੋ ਬੰਦੇ ਦਾ ਨਾਮ ਆ, ਅੰਬਾਲੇ ਦਾ ਨੰਬਰ ਆ। ਐ ਮੁੱਲ ਜਾਂ ਮੇਰਾ ਵੀਰ ਪੂਰਾ ਜਾਇਜ਼ ਦੱਸੀ।
ਮੁੱਲ ਵੀਰੇ ਇਹਦਾ ਮੰਗਦੇ 1.25 ਲੱਖ ਆ।
ਅੱਛਾ, ਤੇ ਦੇਣ ਲੈਣ?
ਹਾਂ ਜੀ। ਦੇਣ ਲੈਣ ਵਾਲਾ ਬਾਈ 1.20 ਦਾ ਛੱਡ ਦਾਂਗੇ, ਬਾਕੀ ਮਾਨ ਤਾਨ ਮਾੜਾ ਮੋਟਾ
1.20 ਬਾਈ ਕਹਿੰਦਾ, ਚਲੋ ਹੋਰ ਵੀ ਚਲੋ ਮਾਣ ਤਾਣ ਮੌਕੇ ਤੇ।
ਮਾਨ ਤਾਨ।
ਟਾਇਰ ਪਿਛਲੇ ਵਾਲੀਏ ਦੀ ਰਬੜ ਆ ਤੇ ਅਗਲੇ ਥੋੜੇ ਜਿਹੇ ਪਾਉਣੇ ਪੈਣਗੇ ਬਾਈ ਤੁਹਾਨੂੰ।
ਪਿਛਲੇ ਵਾਲੀਏ ਦੀ ਰਬੜ ਹੈ ਵੀਰੇ, ਅਗਲੇ ਪਾਣੇ ਪੈਣ ਆ ਗਏ
ਤੈਨੂੰ ਜਿਹੜਾ ਵੀ ਲੈ ਕੇ ਜਾਊਗਾ, ਝੂਠ ਮਾਰ ਕੇ ਕਹਿਣ ਦਾ ਫਾਇਦਾ ਨਹੀਂ। ਆ ਲਓ ਸ਼ੋਅ ਐ, ਤੁਹਾਨੂੰ ਉੱਪਰੋਂ ਦਿਖਾ ਦਾਂ, ਵਧੀਆ ਕੰਮ ਦਿੰਦਾ। ਦੇਖੋ ਹੋਰ ਤਾਂ ਡੈਕੋਰੇਸ਼ਨ ਹੀ ਆ, ਜਿੰਨੀਆਂ ਮਰਜ਼ੀ ਕਰੀ ਜਾਓ ਨਾ।
ਵੀਰੇ। ਇੰਜਣ ਗੇਅਰ ਦੀ ਤਸੱਲੀ ਏ, ਐਫੀ।
ਇੰਜਣ ਗੇਅਰ ਐਫ ਆ, ਨਾਲੇ ਐਫ ਦਾ ਤੁਹਾਨੂੰ ਪਤਾ ਖਰਚਾ ਘੱਟ ਆ। ਤੇ ਹੋਰ ਕਿਹੜੇ ਆਪਣੇ ਗਾਂਹ ਛੋਟਾ ਘੱਟ ਰੇਂਜ ਵਾਲੇ ਦੱਸ ਮੇਰਾ ਵੀਰ।
ਹਾਂਜੀ ਹਾਂ, ਬਸ।
ਟਰੈਕਟਰ ਬਾਈ 475 ਆ, ਤੇ ਟਰੈਕਟਰ ਇਹ ਵੀ ਮੈਨੂੰ, ਮੈਂ ਰੁਕਿਆ ਆ ਟਰੈਕਟਰ ਕਰਕੇ ਸਾਂ, ਮੈਂ ਕਿਹਾ ਸਾਰਿਆਂ ਦੀ ਹੁਣ ਵੀਡੀਓ ਨਾਲ ਪਾ ਦਈਏ।
ਵੀਰੇ 2000 ਮਾਡਲ ਏ, 2000 ਮਾਡਲ ਏ।
ਹੈਂ? 2000 ਮਾਡਲ ਦਾ। ਪਹਿਲਾਂ ਤਾਂ ਖੂਬੀਆਂ ਗਿਣਾ ਦੇ ਟਰੈਕਟਰ ਦੀਆਂ ਵੀ ਇਹ ਆਇਆ ਕਿੱਥੋਂ ਆ ਤੇ ਹੈ ਮਾਂ ਪਿਓ ਕਿੱਥੋਂ ਦਾ ਇਹਦਾ, ਕਿੱਥੋਂ ਦਾ ਨੰਬਰ ਹੈ?
ਵੀਰੇ ਨੰਬਰ ਹਿਮਾਚਲ ਏ ਭਰਾ ਮੇਰਿਆ।
ਅੱਛਾ।
2000 ਇਹ ਫਤਿਹਗੜ੍ਹ ਸਾਹਿਬ ਨਾਮ ਹੋਇਆ।
ਦੋ ਵਾਰੀ ਫਤਿਹਗੜ੍ਹ ਸਾਹਿਬ ਨਾਮ ਹੋ ਗਿਆ।
ਹਾਂ, ਸਰਵਿਸ ਤਾਜੀ ਹੋਈ ਟਰੈਕਟਰ ਦੀ।
ਤੇ ਹਾਂ।
ਲਿਫਟ ਪੰਪ ਨਵਾਂ ਲਵਾਇਆ, ਲਿਫਟ ਦਾ ਕੰਮ ਕਰਾਇਆ ਬੰਦੇ ਨੇ।
ਇੰਜਣ ਤੇ ਤਾਂ ਨਹੀਂ ਰੁਪਈਆ ਲੱਗਦਾ ਕੋਈ?
ਇੰਜਣ ਉਂਜਣ ਤੇ 100 ਰੁਪਈਆ ਨਹੀਂ ਲੱਗਦਾ ਵੀਰੇ, ਬੰਪਰ ਛਤਰੀ ਲੱਗਾ।
ਅੱਛਾ।
ਝਲਮੀ ਹੋ ਕੇ ਪਿੱਛੇ ਦੇਖ ਲੈ ਬਾਈ।
ਟਾਇਰ ਨਹੀਂ ਸਾਲਾ ਟਰੈਕਟਰ ਨੂੰ ਹੈਗੇ ਟਾਇਰ ਹਨਾ।
ਟਾਇਰ ਵੀਰੇ ਇੱਕ ਇੱਕ ਟਾਇਰ ਪਾ ਕੇ ਦਾਂਗੇ ਭਰਾ ਮੇਰੇ, ਲਿਆ ਪਿਆ।
ਅੱਛਾ।
ਹਾਂ, ਪਾ ਕੇ ਦਾਂਗੇ, ਉਹ ਪਵਾਉਣਾ।
ਤੇ ਕਿੰਨੇ ਦਾ ਦੇਣਾ? ਆਹ ਰਿਮ ਰੁਮ ਜੇ ਤਾਂ ਹੈਗੇ ਨਵੇਂ ਮਾਡਲ ਵਾਲੇ ਜਿਹੜੇ ਡਿਜ਼ਾਈਨ ਜੀ ਵਾਲੀਆਂ ਪਲੇਟਾਂ ਆਈਆਂ ਸੀ।
ਹਾਂ ਜੀ ਹਾਂ।
ਉਹ ਇਹ ਤਾਂ ਵੀਰ ਦੇਖੋ ਹੁਣ ਉਹੀ ਬੰਦਾ ਲਵੇ ਜਿਹਨੇ ਮਾੜਾ ਮੋਟਾ ਟਰਾਲੀ ਟਰੂਲੀ ਦੇ ਕੰਮ ਲੈਣਾ, ਤੁਹਾਨੂੰ ਪਤਾ 475 ਹੋ ਗਿਆ, 265 ਹੋ ਗਿਆ, ਜ਼ਿਮੀਂਦਾਰ ਨੂੰ ਤਾਂ ਹੁਣ ਛੋਟੇ ਨੂੰ ਤਾਂ ਕੰਮ ਦੇਈ ਜਾਂਦੇ ਆ। ਆਹ ਟਾਇਰ ਪਾਉਣਾ ਪੈਣਾ ਇੱਕ।
ਇਹ ਪਿਆ ਪਾ ਕੇ ਦਾਂਗੇ ਬਾਈ।
ਇਹ ਵੀ ਭਰਾਵਾਂ ਦੇ ਬਹੁਤ ਆ ਹੁਣ ਚੱਲਮੀ ਉੱਕ ਫੋਨ ਬਹੁਤ ਆਉਂਦੇ ਆ ਬਾਈ, ਘੱਟ ਰੇਂਜ ਵਾਲੇ ਟਰੈਕਟਰ ਦਿਖਾਇਆ ਕਰੋ, ਘੱਟ ਰੇਂਜ ਵਾਲੇ। ਬਾਈ ਹੁਣ ਕਿਹੜੇ ਲਿਆਈਏ ਘੱਟ ਰੇਂਜ ਵਾਲੇ ਦੱਸੋ ਹੁਣ ਟਰੈਕਟਰ।
2000 ਮਾਡਲ ਏ।
ਤੇ ਇਹ ਕਿੰਨੇ ਦਾ ਦੇਣਾ?
ਇਹ ਮੰਗਦੇ 1,40,000 ਆ, 30 ਦਾ ਛੱਡ ਦਾਂਗੇ।
ਅੱਛਾ। ਇੱਕ ਤੀਹ ਦਾ।
ਹਾਂਜੀ।
ਚਲੋ ਬਾਈ ਆ ਵੀ ਦੇਖ ਲਓ, ਕਿਸੇ ਨੂੰ ਬੈਟਰੀ ਸੈਲਫ ਸਟਾਰਟ ਦਓਗੇ ਨਾ ਮੌਕੇ ਤੇ?
ਸੈਲਫ ਸਟਾਰਟ ਮਿਲੇਗਾ ਜੀ, ਸੈਲਫ ਸਟਾਰਟ, ਸਰਵਿਸ ਤੇ ਰੁਪਈਆ ਨਹੀਂ ਲੱਗਦਾ ਬੰਦੇ ਦਾ।
ਸੈਲਫ ਸਟਾਰਟ ਤੇ ਆਹ ਲਓ ਬੰਪਰ ਲੱਗਾ ਨਾਲ, ਟਾਇਰ ਇੱਕ ਮੌਕੇ ਤੇ ਪਾ ਕੇ ਦਓਗੇ ਨਾ?
ਬੰਪਰ ਲੱਗਾ, ਛਤਰੀ ਲੱਗੀ। ਹਾਂਜੀ ਹਾਂ, ਟਾਇਰ ਪਿਆ ਪਾ ਕੇ ਦਾਂਗੇ।
ਮਰਗਾੜਾਂ ਦੇ ਬਾਈ ਤੁਹਾਡੇ ਪੈਸੇ ਲੱਗਣਗੇ, ਮਰਗਾੜ ਇੱਥੋਂ ਦਿਖਦਾ ਵਾ, ਜੇ ਤੁਸੀਂ ਰਿਪੇਅਰ ਕਰਾ ਲਿਓ ਚਾਹੇ ਬਦਲਾ ਲਿਓ।
ਮਾੜੀ ਮੋਟੀ ਪੁਰਾਣੀ ਚੀਜ਼ ਹੈ ਉਹ ਤਾਂ ਜੀ।
ਤੇ ਬਾਕੀ ਇੰਨੇ ਚ ਆਉਂਦਾ ਵੀ ਕੁਛ ਨਹੀਂ। ਮੋਬਾਈਲ ਨੰਬਰ ਆਪਾਂ ਦੱਸਤਾ ਇਹਨਾਂ, ਦੁਕਾਨ ਨੰਬਰ ਕਿੰਨੀ ਸੀ?
148 ਨੰਬਰ ਦੁਕਾਨ ਹੈ।
148 ਨੰਬਰ ਦੁਕਾਨ ਆ। ਮੋਬਾਈਲ ਨੰਬਰ ਦੁਬਾਰੇ ਬੋਲ।
97792 00704।
ਹਾਂ। ਤੇ ਵੱਧ ਬੁੰਦ ਤੇ ਨਹੀਂ ਕਿਸੇ ਦਿਨ ਰੱਖਦੇ?
ਨਾ ਨਾ, ਗੁਰਪ੍ਰੀਤ ਸਿੰਘ ਨਾਮ ਹੈ ਮੇਰਾ ਜੀ।
ਗੁਰਪ੍ਰੀਤ ਸਿੰਘ ਨਾਮ ਆ। ਤੇ ਬਾਈ ਕੋਲ ਜਿਹੜਾ ਵੀ ਟਰੈਕਟਰ ਕੋਈ ਹੋਰ ਛੋਟੀ ਰੇਂਜ ਵਾਲੇ ਪੁੱਛ ਰਹੇ ਹੋਣ ਤੇ ਦਵਾਉਣ ਵੇਚਣ ਦਾ ਵੀ ਕੰਮ ਬਾਈ ਕਰਦੇ ਆ ਹਨਾ, ਬਾਹਰੋਂ ਬਾਹਰ ਵੀ ਕੋਈ ਟਰੈਕਟਰ ਲੈਣਾ ਦੇਣਾ ਹੋਵੇ ਉਹ ਵੀ ਬਾਈ ਨਾਲ ਕੰਬਾਈਨ ਦਾ ਕੋਈ ਕੰਮ ਕਰਲਾ ਲੈਣੀ ਵੇਚਣੀ ਤਾਂ ਦੱਸ ਦਿਓ ਬਾਈ ਨੂੰ।
ਹਾਂਜੀ। ਟਰੈਕਟਰ ਕੰਪੈਨ ਜੋ ਮਰਜ਼ੀ ਲੈਣੀ ਹੋਵੇ।